ਇੱਕ ਸਾਲ ਤੋਂ ਇੰਤਜ਼ਾਰ ਕਰਨ ਤੋਂ ਬਾਅਦ ਜੇ ਅਸੀਂ ਕਹਾਂਗੇ ਵੱਡੀ ਖੁਸ਼ਖਬਰੀ ਨਹੀਂ, ਅਸੀਂ ਕਹਾਂਗੇ ਸਭ ਤੋਂ ਵੱਡੀ ਖੁਸ਼ਖਬਰੀ, ਵੱਡੀ ਤੋਂ ਵੱਡੀ ਖੁਸ਼ਖਬਰੀ ਆ ਚੁੱਕੀ ਆ ਬਈ। ਜਿਹੜੇ ਸਟੂਡੈਂਟ ਵੇਟ ਕਰ ਰਹੇ ਸੀ, PSTET ਦਾ Official Notification ਆ ਰਿਹਾ। ਰਾਤੀ ਇੱਕ ਫੇਕ ਨੋਟੀਫਿਕੇਸ਼ਨ ਦਿਖਦਾ ਸੀ, ਪਰ ਹੁਣ ਇਹ ਅਫੀਸ਼ੀਅਲ ਬਣ ਚੁੱਕਿਆ ਹੈ। ਤੁਹਾਡੇ PSTET ਦਾ ਪੇਪਰ ਆ ਚੁੱਕਿਆ। ਜੇਕਰ ਤੁਸੀਂ PSTET paper 1, paper 2 ਦੀ ਤਿਆਰੀ ਕਰ ਰਹੇ ਹੋ, ਕਿਵੇਂ ਤੁਸੀਂ ਤਿਆਰੀ ਬਿਲਕੁਲ ਪਹਿਲੀ ਵਾਰ ਚ ਕਰਕੇ ਪੇਪਰ ਦਾ ਪਟਾਕਾ ਪਾ ਦੇਣਾ, ਪੇਪਰ ਤੁਸੀਂ ਪਾਸ ਕਰ ਲੈਣਾ ਬਿਲਕੁਲ ਤੁਹਾਨੂੰ ਫ੍ਰੀ ਤਰੀਕੇ ਨਾਲ ਜਾਂ ਕਿਸੇ ਪੇਡ ਥੋੜੀ ਮੋਟੇ ਮਤਲਬ ਫੀਸਾਂ ਦੇ ਵਿੱਚ ਤੁਹਾਨੂੰ ਚੀਜ਼ਾਂ ਰਾਹੀਂ ਤੁਸੀਂ ਆਪਣੀ ਤਿਆਰੀ ਕਰ ਸਕਦੇ ਹੋ। ਸੋ ਸਾਰੀ ਜਾਣਕਾਰੀ ਇਸ ਵੀਡੀਓ ਦੇ ਐਂਡ ਤੱਕ ਦੇਖਾਂਗੇ। ਜੇਕਰ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਭ ਤੋਂ ਪਹਿਲਾਂ ਚੈਨਲ ਨੂੰ ਫੋਲੋ ਕਰ ਲਓ, YouTube ਤੇ ਦੇਖ ਰਹੇ ਹੋ ਸਬਸਕ੍ਰਾਈਬ ਕਰ ਲਓ। ਸੋ ਵੀ ਗੱਲ ਕਰਦੇ ਹਾਂ, ਪਹਿਲਾਂ ਤਾਂ ਤੁਹਾਨੂੰ ਨਾ ਆਪਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਈਏ। ਅਫੀਸ਼ੀਅਲ ਜਾਣਕਾਰੀ ਕਿਵੇਂ ਪਤਾ ਲੱਗਦੀ ਹੈ ਵੀ ਅਫੀਸ਼ੀਅਲ ਜਾਣਕਾਰੀ ਹੈ? ਆਹ ਤੁਹਾਡੇ ਸਾਹਮਣੇ ਹੈਗਾ ਵੀ ਚੈੱਕ ਕਰ ਲਓ। ਕੀ ਚੈੱਕ ਕਰਨਾ ਤੁਸੀਂ? ਤੁਹਾਡੇ ਸਾਹਮਣੇ ਅਫੀਸ਼ੀਅਲ ਵੈਬਸਾਈਟ ਹੈ SSA Punjab ਦੀ। ਇਸ ਵੈਬਸਾਈਟ ਤੇ ਜਾਓਗੇ, ਇੱਥੇ ਜਿਹੜੇ ਆ ਫਲੈਸ਼ ਹੋ ਰਿਹਾ, ਠੀਕ ਹੈ, ਇਹਦੇ ਵਿੱਚ ਜ਼ਿਆਦਾ ਟਾਈਮ ਲੱਗ ਜਾਣਾ। ਇੱਥੇ PSTET ਦਾ ਨੋਟੀਫਿਕੇਸ਼ਨ ਆ ਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ, ਠੀਕ ਹੈ। ਹੁਣ Official Notification ਵੀ ਚੈੱਕ ਕਰ ਲਓ ਇੱਥੋਂ ਡਾਊਨਲੋਡ ਕਰਕੇ। ਆਹ ਵਾਲਾ ਆ ਚੁੱਕਿਆ। ਕਦੋਂ ਆਇਆ ਇਹ? 15/1/2026 ਨੂੰ ਆ ਗਿਆ। ਲਿਖਿਆ ਹੋਇਆ ਨਾ 15/1/2026 ਆ ਲਿਖਿਆ ਪਿਆ, ਠੀਕ ਹੈ। 15 ਜਨਵਰੀ ਨੂੰ ਨੋਟਿਸ ਆਊਟ ਕਰ ਦਿੱਤਾ ਗਿਆ। ਕੀ ਲਿਖਿਆ ਨੋਟਿਸ ਦੇ ਵਿੱਚ ਪੜ੍ਹ ਲਓ ਵੀ। ਕਹਿੰਦੇ State Council of Education Research and Training SCERT Punjab ਵੱਲੋਂ PSTET ਦੀ ਅਗਲੀ ਪ੍ਰੀਖਿਆ 15/3/2026 ਨੂੰ ਕੰਡਕਟ ਕਰਵਾਈ ਜਾ ਰਹੀ ਹੈ। ਕਹਿਣ ਦਾ ਮਤਲਬ ਅੱਜ ਤੋਂ ਤੁਹਾਡੇ ਕੋਲੇ ਸਿਰਫ 2 ਮਹੀਨੇ ਨੇ, ਸਿਰਫ 2 ਮਹੀਨਿਆਂ 'ਚ ਤਿਆਰੀ ਕਰਨੀ ਹੈ। ਕਿਵੇਂ ਮਹੀਨੇ 'ਚ ਹੀ ਕਰਾ ਦਾਂਗੇ, 2 ਮਹੀਨੇ ਛੱਡੋ, ਆਪਣੇ ਕੋਲੇ 7 ਸਾਲਾਂ ਦਾ ਤਜਰਬਾ ਆਪਣੇ ਕੋਲ ਹੈਗਾ, ਉਹੀ ਸ਼ੇਅਰ ਕਰਨਾ ਤੁਹਾਡੇ ਨਾਲ। ਕਹਿੰਦੇ ਪ੍ਰੀਖਿਆ ਸੰਬੰਧੀ ਹੋਰ ਦਿਸ਼ਾ ਨਿਰਦੇਸ਼ ਲਈ ਬਿਨੈ ਪੱਤਰ ਦੀ ਸ਼ੁਰੂਆਤੀ ਅਤੇ ਅੰਤ ਮਿਤੀ, ਫੀਸਾਂ, ਯੋਗਤਾ, ਸ਼ਰਤਾਂ, ਵੇਰਵਾ ਸਾਰਾ ਕੁਛ ਹੈ ਨਾ। ਇਹ ਆਹ ਵਾਲੀ ਵੈਬਸਾਈਟ ਜਿਹੜੀ ਤੁਹਾਨੂੰ ਖੋਲ ਕੇ ਦਿਖਾਈ ਸੀ, ਇਹ ਤੇ ਜ਼ਿਆਦਾ ਜਾਣਕਾਰੀ ਬਾਅਦ 'ਚ ਤੁਹਾਨੂੰ ਮਿਲ ਜਾਣੀ ਹੈ। ਪ੍ਰੀਖਿਆ ਦੀ ਮਿਤੀ ਅਤੇ ਸ਼ਡਿਊਲ ਵਿੱਚ ਕਿਸੇ ਤਰ੍ਹਾਂ ਦੀ ਤਬਦੀਲੀ ਸੰਬੰਧੀ ਵਿਭਾਗ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਤੁਹਾਨੂੰ ਇੱਥੇ ਹੀ ਸੂਚਿਤ ਕੀਤਾ ਹੈ। ਇਨ ਫਿਊਚਰ ਜੇ ਡੇਟ ਥੋੜੀ ਮੋਟੀ ਚੇਂਜ ਹੁੰਦੀ ਆ, ਫਾਰਮ ਜਿਹੜੇ ਓਪਨ ਹੋਣਗੇ ਕਿਵੇਂ ਭਰਨੇ ਹੈਗੇ ਆ, ਸਾਰਾ ਕੁਝ ਐਲੀਜੀਬਿਲਟੀ ਕੀ ਰੱਖੀ ਗਈ ਆ, ਠੀਕ ਹੈ। ਤੇ ਤੁਸੀਂ ਮੋਬਾਈਲ ਤੇ ਵੀ ਫਾਰਮ ਭਰ ਸਕਦੇ ਹੋ, ਉਹ ਵੀ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਦੱਸਾਂਗੇ ਜਦੋਂ ਲਿੰਕ ਓਪਨ ਹੋ ਗਿਆ। ਇਹ ਵਾਲੀ ਵੈਬਸਾਈਟ ਰਹੇਗੀ। ਹੁਣ ਇਹ ਤਾਂ ਵੀ ਤੁਹਾਡੇ ਵਾਸਤੇ ਖੁਸ਼ਖਬਰੀ ਸੀਗੀ ਜਿਹੜੇ ਉਡੀਕ ਰਹੇ ਸੀਗੇ PSTET ਕਦੋਂ ਆਉਣਾ। ਹੁਣ ਹਫਲੇ ਨਹੀਂ ਪੈਣਾ, PSTET ਆ ਗਿਆ, ਆਪਣੀ ਵਧੀਆ ਤਰੀਕੇ ਨਾਲ ਤਿਆਰੀ ਕਰੋ। ਤਿਆਰੀ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਦਿਖਾ ਦਿੰਦਾ, ਆਪਣੇ ਚੈਨਲ ਨਾਲ ਜੁੜੋ ਬਈ, ਚੈਨਲ ਨਾਲ ਜੁੜੋ। ਆ ਦੇਖੋ, ਆਪਣੇ YouTube channel ਨਾਲ ਵੀ ਜੁੜੋ, Facebook ਨਾਲ ਵੀ। 93 ਮਾਰਕਸ ਇਹਨਾਂ ਦੇ ਆਏ, ਠੀਕ ਹੈ। ਪਿਛਲੇ ਸਾਲਾਂ ਦੇ ਵਿੱਚ 106 ਮਾਰਕਸ ਆਏ ਇਹਨਾਂ ਦੇ, 96 ਮਾਰਕਸ ਆਏ ਇਹਨਾਂ ਦੇ, 99 ਮਾਰਕਸ ਆਏ ਇਹਨਾਂ ਦੇ, 85 ਮਾਰਕਸ ਸੀ, 97 ਮਾਰਕਸ ਆਏ, ਠੀਕ ਹੈ, ਇਹਨਾਂ ਦੇ 85 ਮਾਰਕਸ। ਇਹ ਸਾਰੇ ਉਹ ਸਟੂਡੈਂਟ ਨੇ ਜਿਨ੍ਹਾਂ ਨੇ ਆਪਣੇ ਚੈਨਲ ਦੇ ਰਾਹੀਂ ਤਿਆਰੀ ਕੀਤੀ, ਨੋਟਸਾਂ ਦੇ ਰਾਹੀਂ, ਪੇਡ ਕੋਰਸਾਂ ਰਾਹੀਂ, ਫ੍ਰੀ ਕਲਾਸਾਂ ਰਾਹੀਂ। 100 ਮਾਰਕਸ, 100 ਮਾਰਕਸ, ਠੀਕ ਹੈ।
ਇਹ ਬਹੁਤ ਵੱਡੀ ਲਿਸਟ ਆ, ਦੇਖੋ 95 ਮਾਰਕਸ, 98 ਮਾਰਕਸ, 104 ਮਾਰਕਸ ਹੈਗੇ ਆ। ਆ ਤੁਸੀਂ YouTube ਦੀਆਂ ਫ੍ਰੀ ਕਲਾਸਾਂ ਲਈ, ਠੀਕ ਹੈ, ਇਹਨਾਂ ਨੇ ਸੀਟੈਟ ਵੀ ਪਾਸ ਕੀਤਾ, ਇਹਨਾਂ ਨੇ ਵੀ ਪਾਸ ਕੀਤਾ, ਇਹ ਵੀ ਕੁਆਲੀਫਾਈਡ ਹੈਗੇ ਆ, ਇਹ ਵੀ ਕੁਆਲੀਫਾਈਡ ਹੈਗੇ ਆ, ਇਹ ਮਾਸਟਰ ਗ੍ਰੇਡ ਸਿਲੈਕਟਡ ਹੈਗੇ ਆ, ਇਹਨਾਂ ਨੇ ETT selected ਹੋ ਗਏ, ਮਾਸਟਰ ਗ੍ਰੇਡ ਸਿਲੈਕਟਡ ਹੋ ਗਏ, ਆਹ ਵਾਲੇ ਮਾਸਟਰ ਗ੍ਰੇਡ ਸਿਲੈਕਟਡ ਹੈਗੇ ਆ। 2013 19 ਦੇ ਪੇਪਰ ਦੇ ਵਿੱਚ 113 ਨੰਬਰ ਆਪਣੇ ਚੈਨਲ ਦੇ ਰਾਹੀਂ ਤਿਆਰੀ ਕਰਕੇ ਬਿਲਕੁਲ ਸਿੰਪਲ ਭਾਸ਼ਾ 'ਚ ਪੜ੍ਹਾਉਣੇ ਆਪਾਂ। ਆਹ ਵਾਲੇ ਸ਼ਾਇਦ ETT 'ਚ ਸਿਲੈਕਟਡ ਹੈਗੇ ਆ, ਇਹ ਵੀ ਸ਼ਾਇਦ ETT selected ਹੈਗੇ ਆ। ਆਹ ਤੁਸੀਂ ਕਮੈਂਟ ਰੋਕ ਕੇ ਤੁਸੀਂ ਪੜ੍ਹ ਸਕਦੇ ਹੋ, ਜ਼ਿਆਦਾ ਨਹੀਂ ਪੜ੍ਹ ਸਕਦੇ, ਹਨਾ। ਆਹ ਵੀ ਤੁਸੀਂ ਪੜ੍ਹ ਸਕਦੇ ਹੋ ਇਹਨਾਂ ਨੇ ਕੀ ਲਿਖਿਆ, ਪੜ੍ਹ ਸਕਦੇ ਹੋ ਕੀ ਲਿਖਿਆ ਇਹਨਾਂ ਨੇ, ਆਹ ਪੜ੍ਹ ਸਕਦੇ ਹੋ ਕੀ ਲਿਖਿਆ। ਹੁਣ ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ, ਆਹ ਦੇਖੋ ਵੀ ਆਹ ਲਿਸਟ ਚੈੱਕ ਕਰ ਲਓ ਤੁਹਾਡੇ ਸਾਹਮਣੇ। ਇਸ ਤਰ੍ਹਾਂ ਦੀਆਂ ਤਿੰਨ ਚਾਰ ਹੋਰ ਲਿਸਟਾਂ ਨੇ। ਪਿਛਲੇ ਸਮੇਂ ਦੇ ਵਿੱਚ ਨਾ PSTET ਇਕੱਲੇ SST ਦਾ 200 ਸਟੂਡੈਂਟ ਪਾਸ ਹੋਇਆ ਆਪਣੇ ਕੋਲੇ SST ਦਾ, ਠੀਕ ਆ। ETT ਵਾਲੇ ਤਾਂ ਅਲੱਗ ਹੈਗੇ ਆ, ਲਗਭਗ 500 ਦੇ ਲਗਭਗ ਸਟੂਡੈਂਟ ਪਾਸ ਹੋਏ ਆ ਜਿਹੜੇ ਪੇਡ ਕੋਰਸਾਂ ਲਈ ਜਾਂ ਫ੍ਰੀ ਕਲਾਸਾਂ ਰਾਹੀਂ। ਆ ਤੁਸੀਂ ਚੈੱਕ ਕਰੋ, ਜਲਦੀ ਮੈਂ ਤੁਹਾਨੂੰ ਹੋਰ ਵੀ ਲਿਸਟਾਂ ਜਿਹੜੀਆਂ ਦਿਖਾਵਾਂਗਾ। ਸੋ ਤੁਸੀਂ ਕਰਨਾ ਕੀ ਆ ਵੀ, ਪਹਿਲਾਂ ਤਾਂ YouTube channel ਨੂੰ ਸਬਸਕ੍ਰਾਈਬ ਕਰਨਾ, Facebook ਤੇ ਫੋਲੋ ਕਰਨਾ, ਠੀਕ ਹੈ। ਤੁਸੀਂ ਹੋਰ ਕੀ ਕਰਨਾ? ਹੁਣ ਬਹੁਤ ਸਾਰੇ ਸਟੂਡੈਂਟ ਦੀ ਡਿਮਾਂਡ ਸੀ ਬਈ, ਠੀਕ ਹੈ, ਡਿਮਾਂਡ ਪੂਰੀ ਕਰ ਦਿੱਤੀ ਆ। ਆਪਣੇ ਆ ਕੋਰਸ ਨੇ ਲਾਂਚ ਕੀਤੇ ਆ, ਪੇਪਰ 1 ਵਾਸਤੇ ਫੁੱਲ ਕੋਰਸ ਆ, ਤੁਹਾਡੇ ਸਾਹਮਣੇ ਹੈਗਾ, ਪੇਪਰ 1 ਵਾਸਤੇ ਫੁੱਲ ਕੋਰਸ ਆ। ਇਹ ਜਿਹੜਾ ਕੋਰਸ ਤੇ ਤੁਹਾਨੂੰ ਨਾ ਆਫਰ ਦੇ ਰਹੇ ਆ ਅੱਜ, ਇਹ ਆਫਰ 2 ਦਿਨਾਂ ਵਾਸਤੇ ਹੀ ਮਿਲਣਾ ਤੁਹਾਨੂੰ, ਠੀਕ ਆ। ਬਹੁਤ ਸਾਰੇ ਸਟੂਡੈਂਟ ਕਹਿੰਦੇ ਸੀ ਨਵੇਂ ਸਾਲ ਦਾ ਆਫਰ ਸਾਨੂੰ ਦੁਬਾਰਾ ਦੇ ਦਿਓ। ਇਹਨਾਂ ਤੇ 30-30% ਆਫ ਕਰ ਦਿੱਤਾ ਹੈ, 30% ਇਹਦੇ ਉੱਪਰ, 30% ਇਹਦੇ ਉੱਪਰ। ਤੁਸੀਂ 30% ਦਾ ਕੂਪਨ ਯੂਜ਼ ਕਰੋਗੇ। ਐਪ ਆਪਣਾ ਐਪ ਆ ਵੀ ਆਹ ਵਾਲਾ। ਪਹਿਲਾਂ ਤਾਂ ਇੱਕ ਆਹ ਹੋਰ ਕੋਰਸ ਆ, ਕਾਮਨ ਕੋਰਸ ਚੱਕੋ ਵੀ। ਇਹ ਕੋਰਸ ਤਿੰਨਾਂ ਵਾਸਤੇ ਹੈਗਾ, ਜਿਹੜੇ ਕੋਈ ਵੀ ਪੇਪਰ ਦੇਣਾ ਚਾਹੁੰਦੇ, 90 ਅੰਕਾਂ ਦੀ ਤਿਆਰੀ CDP Punjabi English ਦੀ ਕਰ ਸਕਦੇ, ਜਿੱਥੇ ਤੁਹਾਨੂੰ theory notes, video lecture, MCQ notes, ਹਰ ਇੱਕ ਚੀਜ਼ ਮਿਲਣੀ ਆ। ਇਹ ਵਾਲਾ ਐਪ ਹੈ MSW study app ਨੂੰ ਪਲੇ ਸਟੋਰ ਤੇ ਆ ਕੇ ਡਾਊਨਲੋਡ ਕਰ ਲਓ, ਉੱਥੇ ਤੁਹਾਨੂੰ ਕੋਰਸ ਮਿਲ ਜਾਣਗੇ। ਕੋਰਸ ਨੂੰ ਬਾਏ ਕਰਨ ਤੋਂ ਪਹਿਲਾਂ ਕੂਪਨ ਹੋਊਗਾ ਸ਼ੋ, ਕੂਪਨ ਦਾ ਨਾਮ ਹੋਊਗਾ PSTET ਧਮਾਕਾ। ਉਹ ਤੇ ਕਲਿੱਕ ਮਾਰਿਓ, ਕਲਿੱਕ ਮਾਰਿਓ, 30% ਦਾ ਡਿਸਕਾਊਂਟ ਮਿਲ ਜੂਗਾ ਇਹਦੇ ਵਿੱਚ ਵੀ ਤੇ ਇਹਨਾਂ ਦੋਨਾਂ ਦੇ ਵਿੱਚ ਵੀ। ਬਾਏ ਕਰ ਲਓ, ਸਿਰਫ 2 ਦਿਨਾਂ ਦਾ ਆਫਰ ਦਿੱਤਾ ਗਿਆ, ਉਸ ਤੋਂ ਬਾਅਦ ਇਹਨਾਂ ਦੀ ਫੀਸ ਵੱਧ ਜਾਣੀ ਹੈ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਆ ਵੀ, ਠੀਕ ਹੈ। ਸੋ ਇਸ ਤੋਂ ਇਲਾਵਾ ਵੀ ਆਪਣਾ ਨੰਬਰ ਹੈਗਾ 9878731557। ਇਹ ਤੇ ਕੀ ਕਰਨਾ, ਆਪਣਾ ਨਾਮ ਲਿਖ ਕੇ ਭੇਜ ਦਿਓ, ਸਬਜੈਕਟ ਲਿਖ ਕੇ ਭੇਜ ਦਿਓ, ਡਿਸਟ੍ਰਿਕਟ ਲਿਖ ਕੇ ਭੇਜ ਦਿਓ, ਜੈਂਡਰ, ਚਾਰ ਚੀਜ਼ਾਂ ਲਿਖ ਕੇ ਭੇਜ ਦਿਓ। ਪ੍ਰੋਪਰ ਤੁਹਾਨੂੰ ਫ੍ਰੀ WhatsApp group 'ਚ ਐਡ ਕਰ ਲਿਆ ਜਾਊਗਾ। ਜਿਹੜੀਆਂ ਚੀਜ਼ਾਂ ਆਪਣੇ ਵੱਲੋਂ ਫ੍ਰੀ ਚਲਾਈਆਂ ਜਾਂਦੀਆਂ, ਉਹ ਵੀ ਤੁਹਾਨੂੰ WhatsApp ਤੇ ਲਿੰਕ ਆਉਂਦਾ ਰਹੂਗਾ ਤੇ Telegram channel ਦਾ ਲਿੰਕ ਤੁਹਾਨੂੰ ਕਮੈਂਟ 'ਚ ਦਿੱਤਾ ਗਿਆ। ਆਹ ਵਾਲੇ ਕੋਰਸ ਤੁਸੀਂ ਕਿਵੇਂ ਜੁਆਇਨ ਕਰਨੇ ਆ, ਕੋਰਸਾਂ ਤੇ ਕਿਵੇਂ ਪਹੁੰਚਣਾ ਹੈ, ਠੀਕ ਹੈ, ਇਹਨਾਂ ਕੋਰਸਾਂ ਦੇ ਵਿੱਚ ਕੂਪਨ ਕਿਵੇਂ ਯੂਜ਼ ਕਰਨਾ ਹੈ, ਉਹ ਤੁਹਾਨੂੰ WhatsApp ਦੇ ਰਾਹੀਂ ਵੀ ਦੱਸ ਦਿੱਤਾ ਜਾਊਗਾ। ਤੁਸੀਂ ਜੁਆਇਨ ਹੋਗੇ ਜੇ ਇਸ ਵੀਡੀਓ ਦੇ ਨੀਚੇ ਤੁਹਾਨੂੰ ਲਿੰਕ ਮਿਲ ਜਾਣਗੇ। YouTube ਤੇ ਦੇਖ ਰਹੇ ਹੋ ਤਾਂ ਵੀ ਤੁਹਾਨੂੰ ਵੀਡੀਓ ਦੇ ਨੀਚੇ ਕਮੈਂਟ 'ਚ ਲਿੰਕ ਮਿਲ ਜਾਣਗੇ ਤਿੰਨੇ ਕੋਰਸਾਂ ਦੇ, ਤੇ Facebook ਤੇ ਦੇਖ ਰਹੇ ਹੋ ਤਾਂ ਵੀ ਤੁਹਾਨੂੰ ਨੀਚੇ ਕਮੈਂਟ ਮਿਲ ਜਾਣਗੇ, ਠੀਕ ਹੈ ਵੀ। ਸੋ PSTET ਦੀ ਤਿਆਰੀ ਆ ਗਈ, ਚੱਲ ਪਈ। ਜੇ ਤੁਸੀਂ ਬਈ ਆਪਣਾ PSTET qualify ਕਰਨਾ ਚਾਹੁੰਦੇ ਹੋ, ਹੁਣੇ ਹੀ ਜੁੜ ਜਾਓ ਆਪਣੇ ਚੈਨਲ ਦੇ ਨਾਲ ਤੇ ਇਸ ਤੋਂ ਬਾਅਦ ਮੌਕਾ ਵਾਰ-ਵਾਰ ਨਹੀਂ ਆਉਂਦਾ। ਅੱਗੇ ਪਤਾ ਨਹੀਂ ਕਿਹੜੀ ਸਰਕਾਰ ਆਉਣੀ ਆ, ਕਦੋਂ ਕੀ ਬਣਨਾ ਹੈ, ਹੋ ਸਕਦਾ ਪੇਪਰ ਲੈਣਾ ਹੀ ਕੈਂਸਲ ਕਰ ਦੇਣ। ਤੁਹਾਡੇ ਕੋਲੇ ਲਾਸਟ ਮੌਕਾ, ਅੰਤਮ ਹਥਿਆਰ ਆ ਤੁਹਾਡੇ ਕੋਲੇ, ਚਲਾ ਦਿਓ ਹੁਣ ਬਈ, ਠੀਕ ਆ। ਮਾਸਟਰ ਬਣ ਜਾਓਗੇ, ਤੁਹਾਡੇ ਕੋਲੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ। ਨਾਲ ਦੀ ਨਾਲ ਮਾਸਟਰ ਗ੍ਰੇਡ ਤੇ ETT ਦੀਆਂ ਪੋਸਟਾਂ ਵੀ ਆਉਣਗੀਆਂ। ਤੇ ਜਿਹੜੇ PSTET ਪਾਸ ਨਹੀਂ ਕਰ ਚੁੱਕੇ, ਅੱਜ ਉਹਨਾਂ ਵਾਸਤੇ ਸੁਨਹਿਰੀ ਮੌਕਾ। ਦੱਬ ਕੇ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ, ਲਾਈਕ ਕਰੋ, ਜਾਣਕਾਰੀ ਵਧੀਆ ਲੱਗੀ, ਬਿਲਕੁਲ ਅਫੀਸ਼ੀਅਲ ਜਾਣਕਾਰੀ ਤੁਹਾਡੇ ਨਾਲ ਸਾਹਮਣੇ ਰੱਖੀ ਹੈ। ਧੰਨਵਾਦ।